ਆ ਲੋ ਜੀ ਟਰੱਕ ਪਾਏ ਦਾ ਆਪਣੇ ਭਾਈ ਕੋਲ, ਟਰੱਕ ਲੈ ਕੇ ਆਇਆ ਇਹ ਅਬੋਟਸਫੋਰਡ ਤੇ ਸਰੀ ਤੇ। ਹਾਂਜੀ, ਲਾਤਾ ਗੇੜਾ?
ਹਾਂ, ਅੱਧਾ ਲੱਗ ਚੁੱਕਿਆ ਗੇੜਾ। ਹਾਂ। ਅੱਧਾ ਆਪਾਂ ਹਜੇ ਲਾਵਾਂਗੇ। ਹਾਂ। ਕੱਲ੍ਹ ਨੂੰ ਫਿਰ ਉਹਦੇ ਬਾਅਦ ਵਾਪਸੀ ਕਰਾਂਗੇ ਆਪਣਾ BC।
ਹਾਂ। ਤੇ ਕਿਵੇਂ ਫਿਰ ਟਰੱਕਾਂ ਦੀ ਲਾਈਫ?
ਵਧੀਆ, ਠੀਕ ਹੈ। ਬੈਟਰ। ਥੋੜ੍ਹਾ ਜਿਹਾ ਕਹਿ ਲਓ ਕਿ ਦੁਬਈ ਨਾਲੋਂ ਬੈਟਰ ਜ਼ਿਆਦਾ।
ਮੌਸਮ ਵੀ ਵਧੀਆ।
ਮੌਸਮ ਵਧੀਆ।
ਦੁਬਈ ਵੀ ਏਦਾਂ ਦੇ ਟਰੱਕ ਤੇ?
ਹਾਂ, ਉੱਥੇ ਵੀ ਸੇਮ ਸੀਗੇ, ਬਟ ਉਹ ਥੋੜ੍ਹੇ ਜਿਹੇ, ਇੱਕ ਹੁਣ ਮੈਂ ਸਟੈਪ ਡੈਕ ਚਲਾਉਂਦਾ, ਉਹ ਸਿੱਧੇ ਫਲੈਟ ਆ ਉੱਥੇ ਜ਼ਿਆਦਾ।
ਅੱਛਾ।
ਤੇ ਥੋੜ੍ਹਾ ਜਿਹਾ ਜਿਹੜੇ ਆਪਣਾ ਕਹਿ ਲਓ ਕਿ ਮੂਹਰੇ ਆਪਣਾ ਯੂਨਿਟ ਹੈ, ਇਹਦਾ ਵੀ ਥੋੜ੍ਹਾ ਜਿਹਾ ਫਰਕ ਹੁੰਦਾ ਉੱਥੇ ਦਾ। ਉਰੇ ਆਪਣੇ ਜਿੱਦਾਂ ਕਹਿ ਲਓ ਕਿ ਤਿੱਖੇ ਉਹਦੇ ਵਾਲਾ ਆਪਣਾ ਨੱਕ ਵਾਲੇ, ਉਹ ਕਹਿ ਲਓ ਕਿ ਜਿੱਦਾਂ ਉਹ ਆ, ਹਾਂ। ਉੱਥੇ ਥੋੜ੍ਹੇ ਜਿਹੇ ਸਿੱਧੇ ਹੁੰਦੇ ਆ ਜ਼ਿਆਦਾਤਰ। ਉਰੇ ਵਾਲੇ ਥੋੜ੍ਹੀ ਜਿਹੀ ਪਾਵਰ ਜ਼ਿਆਦਾ ਹੈ। ਹਾਂ। ਇਹ ਵੀ ਹੈ।
ਹੈਂ? ਸੌਖਾ ਕਰ ਲਿਆ ਹੈਂ। ਆ ਚੱਕ ਤਾਂ। ਪਿੱਛੇ ਬੈੱਡਰੂਮ ਆ। ਸੀਟ ਬੜੀ ਥੱਲੇ ਗਈ ਆ, ਦੇਖ ਬੈਠੇ ਤੇ। ਨਜ਼ਾਰੇਦਾਰ ਆ ਕੰਮ ਤਾਂ।
ਏਅਰ ਆ।
ਫਿਰ ਕਿਹੜੇ ਏਸੀ ਚੱਲਦਾ? ਸਟਾਰਟ ਕਰਨ ਦਾ ਕੀ ਫਾਇਦਾ?
ਹੋਰ ਚੱਕਾਂਗੇ।
ਅੱਛਾ, ਸੀਟ ਚੱਕਾਂਗੇ। ਕਿਵੇਂ ਜਾਊਗੀ ਉੱਪਰ ਹੁਣ? ਆ ਬਿਨ ਵੇਸਟ ਪਾਉਣ ਨੂੰ ਆ।
ਹਾਂ। ਹੁਣ ਤਾਂ ਚੱਲਿਆ ਹੋਊਗਾ, ਹੁਣ ਤਾਂ ਠੰਡਾ ਜਿਹਾ ਹੋ ਗਿਆ, ਹੁਣ ਚੱਲੂਗਾ। ਟੈਂਪਰੇਚਰ ਚਲਾ ਗਿਆ ਨਾ ਥੱਲੇ।
ਅੱਛਾ, ਆਹ ਹੈ ਬੈੱਡਰੂਮ, ਬਹੁਤ ਖੁੱਲ੍ਹਾ।
ਇਹ ਆ, ਇੱਕ ਉੱਪਰ ਆ।
ਅੱਛਾ, ਦੋ ਜਣਿਆਂ ਦਾ। ਉਹਨਾਂ ਸਾਲਾ ਭੱਜ ਲਵੇ। ਇਹ ਕੈਲੰਡਰ ਵਾਸਤੇ।
ਇਹ ਟੀਮ 'ਚ ਜਦੋਂ ਟੀਮ 'ਚ ਉਹਦੇ ਲਈ, ਇੱਕ ਉੱਪਰ ਲਈ, ਇੱਕ ਥੱਲੇ ਲਈ।
ਨਹੀਂ, ਹੈ ਤਾਂ ਬੈੱਡ ਤਾਂ ਬਹੁਤ ਬੜਾ। ਅੱਛਾ, ਆਹ ਫਰਿੱਜ।
ਇਹ ਫਰਿੱਜ ਆ ਆਪਣੀ।
ਗੁੱਡ। ਆ ਕੇਲੇ।
ਇਹ ਆਪਣਾ ਸਮਾਨ ਸਮੂਨ ਰੱਖਣ ਲਈ ਬਾਕਸ।
ਰਸੋਈ।
ਇਹ ਵੀ ਆਪਣੇ, ਹਾਂ, ਬਾਕਸ। ਇਹ ਇੱਧਰ ਆ ਆਪਣੀ ਅਲਮਾਰੀ ਕੱਪੜੇ ਕੁੱਪੜੇ ਲਈ।
ਅੱਛਾ, ਤੇ ਕਿਚਨ ਵਾਲਾ ਕਿੱਥੇ ਆ? ਮਟੀਰੀਅਲ ਚੁੱਲ੍ਹਾ ਚਾਲ੍ਹੇ ਵਾਲਾ?
ਉਹ ਰੋਟੀ ਫਿਰ ਸਾਰੀ ਪੈਕ ਹੁੰਦੀ ਆ ਆਪਣੀ।
ਅੱਛਾ।
ਉੱਦਾਂ ਨਾਲ ਕਈ ਚੁੱਲ੍ਹਾ ਰੱਖ ਲੈਂਦੇ ਆ ਗਰਮ ਕਰਕੇ ਖਾਣ ਨੂੰ ਆਪਣਾ।
ਤੇ ਆਹ ਕਿਵੇਂ ਚਲਾਉਣਾ?
ਆਪਣਾ ਮਾਈਕ੍ਰੋਵੇਵ ਆ, ਇਹ ਪਿੱਛੇ ਇਨਵਰਟਰ ਲੱਗਿਆ ਹੋਇਆ, ਇਨਵਰਟਰ ਤੇ ਲਾ ਦਈਦਾ ਪਲੱਗ।
ਅੱਛਾ।
ਇੱਕ ਮਿੰਟ ਇੱਧਰ।
ਅੱਛਾ, ਇਨਵਰਟਰ। ਗੁੱਡ। ਪਰ ਬਹੁਤ ਖੁੱਲ੍ਹੇ ਡੁੱਲ੍ਹੇ ਆ। ਏਸੀ ਲਾ ਕੇ ਸੌਂ ਜਾਂਦੇ।
ਏਸੀ ਲਾ ਕੇ ਬਸ।
ਇੱਥੇ ਖੜਨਾ। ਸਟਾਰਟ ਹੈ ਟਰਾਲਾ।
ਟਰਾਲਾ ਤਾਂ।
ਗੁੱਡ। ਸੀਟ ਬਹੁਤ ਵਧੀਆ ਲੱਗੀ ਮੈਨੂੰ। ਹੋਰ ਗੱਲਾਂ ਨਹੀਂ
ਇੱਧਰ ਸਾਈਡ ਤੇ ਹੋ ਜਾਂਦੀ ਆ।
ਆ ਕੱਢ ਤਾਰ ਪਹਿਲਾਂ।
ਸਾਈਡ ਤੇ ਆ ਬਟਨ।
ਅੱਛਾ।
ਇਹ ਆਪਣੇ ਜਿੱਕਣ ਕਾਰਾਂ 'ਚ ਇਹ ਆਪਣੇ ਹੀਟ ਦਾ ਹੁੰਦਾ ਨਾ। ਇੱਧਰ ਪੂਰੇ ਤੇ ਆ ਸਾਈਡ। ਇਹ ਆ। ਇਹ ਆ ਇਹ ਨਾਲ।
ਹਾਂ, ਪ੍ਰੈਸ਼ਰ ਮਾਰਦੀ ਹੈ।
ਹਾਂ, 2 ਨੰਬਰ ਉਹਤੇ।
ਇਹ ਤਾਂ ਮਸਤ ਆ ਚੀਜ਼ ਹੈ। ਉਹ ਵੀ ਖੁੱਲ੍ਹਾ, ਇੱਧਰ ਸੀਟ ਨਹੀਂ ਹੈਗੀ।
ਇੱਧਰ ਕਢਾਈ ਵੀ ਆਪਾਂ, ਖੁੱਲ੍ਹਾ ਬਣਾਇਆ ਹੋਇਆ ਪੂਰਾ। ਵੈਸੇ ਤਾਂ ਹੁੰਦੀ ਹੈ।
ਆਹ ਹੈ ਜੀ ਲੌਕ ਬੁੱਕ, ਜਿਹਦੇ ਹਿਸਾਬ ਨਾਲ ਚੱਲਦੇ ਆ ਉਰੇ। ਇਹਦੇ ਰਾਹੀਂ ਵੀ ਤਾਂ ਤੂੰ ਕਾਲ ਕਰ ਸਕਦਾ ਟੈਬਲੇਟ ਦੇ ਥਰੂ।
ਹਾਂ, ਹਾਂ।
ਇਹ ਕਾਹਦਾ ਟੈਬਲੇਟ ਆ ਤੇਰਾ? ਸੈਮਸੰਗ ਦਾ?
ਨਹੀਂ, ਇਹ ਆਈਫੋਨ, ਐਪਲ।
ਮੈਂ ਵੀ ਲੈ ਕੇ ਜਾਣਾ ਕਿ ਜਾਂਦੇ ਹੋਏ।
ਇਹ ਹੁਣ ਆਪਣਾ ਦੇਖਣਾ, ਮੈਨੂੰ ਹਜੇ ਤਾਂ ਕਨੈਕਟ ਕਰਨਾ ਪੈਣਾ, ਮੇਰਾ ਕਨੈਕਟ ਨਹੀਂ ਹੈਗਾ ਤਾਂ ਸੀਗਾ। ਤੇ ਆਪਣੀ ਇਹਦੇ 'ਚ ਵੀ ਹੈਗੀ ਆ।
ਬੈਕ ਡੈਮੋ ਦਿਖਾ ਦੇ।
ਇਹ ਐਪ ਆ ਆਪਣੀ ਮੋਟਿਵ ਡਰਾਈਵਰ ਵਾਲੀ।
Motive driver.
ਇਹ ਐਪ ਆਪਾਂ ਕਰਕੇ ਇਹਦੇ ਵਿੱਚ ਆਪਣੇ ਹੋ ਜਾਂਦੇ ਆ। ਅੱਜ ਕੱਲ੍ਹ ਹੁਣ ਮੇਰੀ ਆਈਡੀ ਲੌਗਇਨ ਹੋਈ ਵੀ ਆ।
ਹਾਂ।
ਇੱਥੇ ਆਪਣੇ ਲੌਗਸ ਪਏ ਵੇ ਆ ਤੇ ਹੁਣ
ਇਹ ਲਾਉਣੀ ਕੰਪਲਸਰੀ ਹੈ ਟਰੱਕ ਦੇ ਵਿੱਚ?
ਹਾਂ, ਇਹ ਪੱਕੀ ਆਪਣੀ ਹੋਣੀ ਚਾਹੀਦੀ ਹੈ, ਕਿਉਂਕਿ ਆਪਾਂ ਨੂੰ ਮੇਨ ਉਰੇ ਅਸਲ ਕੀ ਆ, ਜ਼ਿਆਦਾਤਰ ਉਰੇ ਸਕੇਲਸ ਆ। ਸਕੇਲ ਦੇ ਉੱਪਰ ਜਦੋਂ ਉਹ ਆਪਾਂ ਨੂੰ ਬੁਲਾਉਂਦੇ ਆ ਜਾਂ ਕਹਿ ਲਓ ਕਿ ਰਾਹ 'ਚ ਤੁਹਾਨੂੰ ਕਦੇ ਰੋਕਦੇ ਆ, ਉਹਨਾਂ ਦੇ ਤੁਹਾਡੇ ਜੋ ਵੀ ਘੰਟੇ, ਤੁਸੀਂ ਜੋ ਕੁਝ ਵੀ ਕਰਦੇ, ਤੁਸੀਂ ਇਹ 'ਚ ਨੋਟਡ ਕਰਨਾ ਸਾਰਾ ਕੁਝ।
ਹਾਂ।
ਤੇ ਉਹਨਾਂ ਨੇ ਦੇਖਣਾ ਕਿ ਇੱਕ ਡਰਾਈਵਰ ਨੇ ਕਿੰਨੇ ਘੰਟੇ ਸਲੀਪ ਲਈ ਆ, ਉਹਨੇ 8 ਘੰਟੇ ਸਲੀਪ ਲਈ ਆ। ਜਿੱਕਣ ਹੁਣ ਆਪਣੇ ਅਮਰੀਕਾ ਨੂੰ ਹੈਗੇ ਆ 11 ਘੰਟੇ, ਹਾਂ, ਤੇ ਕੈਨੇਡਾ ਵਾਈਡ ਹੈਗੇ ਆ 13 ਆਵਰਸ। ਤੇ ਉਹਦੇ ਲਈ ਹੈ ਇਹ ਮੇਨ। ਤੇ ਜਦੋਂ ਹੁਣ ਪਹਿਲਾਂ ਆਪਾਂ ਸਟਾਰਟ ਕਰਨੀ ਆ, ਉਦੋਂ ਆਪਾਂ ਇਹਨੂੰ ਲੌਗਸ ਉਰੇ ਕਰਕੇ, ਹੁਣ ਇਹ ਮੇਰੀ ਜਿੱਕਣ ਸਲੀਪਰ ਆ, ਉਹ ਤੇ ਬ੍ਰੈਥ ਤੇ ਪਈ ਵੀ ਸੀਗੀ।
ਹਾਂ।
ਉਰੇ ਤੇ ਆਪਾਂ ਸਟੇਟਸ ਇਹਦਾ ਚੇਂਜ ਕਰ ਦੇਣਾ।
ਜਿੱਕਣ ਹੁਣ ਔਨ, ਇਹ ਆਪਣੀ ਔਨ ਹੋ ਗਈ। ਇਹਦੇ ਵਿੱਚ ਆਪਾਂ ਲਿਖ ਦਾਂਗੇ ਉਰੇ ਪ੍ਰੀ ਟ੍ਰਿਪ। ਪ੍ਰੀ ਟ੍ਰਿਪ ਆਪਾਂ ਨੂੰ ਮੇਨ ਤਾਂ ਇਹ ਆ ਕਿ ਸਕੂਲ ਦੇ ਵਿੱਚ ਜਦੋਂ ਆਪਾਂ ਕਲਾਸ ਲੈਂਦੇ ਆ, ਉਦੋਂ ਆਪਾਂ ਨੂੰ ਸਿਖਾਇਆ ਜਾਂਦਾ ਵੀ ਪ੍ਰੀ ਟ੍ਰਿਪ ਟਰੱਕ ਦਾ ਕਿੱਦਾਂ ਕਰਨਾ, ਮਤਲਬ ਟੋਟਲ ਇਨਸਪੈਕਸ਼ਨ ਕਰਨੀ ਹੁੰਦੀ ਆਪਾਂ ਆਪਣੇ ਟਰੱਕ ਦੀ। ਤੇ ਉਹ ਇਹਦੇ ਚ ਪਾ ਕੇ ਘੱਟੋ ਘੱਟ ਆਪਾਂ 45 ਮਿੰਟ ਦੀ ਉਹ ਹੁੰਦੀ ਹੈ ਪ੍ਰੀ ਟ੍ਰਿਪ ਕਰ ਲੈਣੀ। ਪ੍ਰੀ ਟ੍ਰਿਪ ਕਰਕੇ ਜਦੋਂ ਆਪਣੀ ਸਾਰੀ ਕੰਪਲੀਟ ਹੋ ਗਈ, ਉਹਦੇ ਬਾਅਦ ਇਹਨੂੰ ਆਪਾਂ ELD ਉਹਦੇ ਨਾਲ ਮੋਡ ਨਾਲ ਕਨੈਕਟ ਕਰ ਦੇਣਾ। ਇਹਨੇ ਕਈ ਵਾਰ ਤੇ ਆਟੋਮੈਟਿਕ ਖੁਦ ਚੱਕ ਲੈਂਦੀ ਆ। ਹੁਣ ਕਿਸੇ ਏਰੀਏ 'ਚ ਇਦਾਂ ਹੁੰਦਾ ਜੇ ਰੇਂਜ ਨਹੀਂ ਆਉਂਦੀ ਤਾਂ ਆਪਾਂ ਇਹਨੂੰ ਡਰਾਈਵਿੰਗ ਆਪਸ਼ਨ 'ਚ ਪਾ ਕੇ ਇਹ ਸੇਵ ਕਰ ਦਿੰਦੇ ਆ ਤਾਂ ਇਹ ਆਪਣੀ ਕੈਲਕੂਲੇਟ ਕਰੀ ਜਾਂਦੀ ਹੈ।
ਅੱਛਾ।
ਹੁਣ ਇਹਦੇ 'ਚ ਆਪਸ਼ਨ ਕਈ ਹੁੰਦੇ ਆ, ਕਈ ਵਾਰ ਪਾਰਕਿੰਗ ਨਹੀਂ ਮਿਲਦੀ ਤਾਂ ਫਿਰ ਆਪਾਂ ਪਰਸਨਲ ਵਾਲਾ ਵੀ ਯੂਜ਼ ਕਰ ਸਕਦੇ ਆ, ਉਹ 'ਚ ਆਪਾਂ 70-72 ਕਿਲੋਮੀਟਰ।
ਤੇ ਜਿਹੜੇ ਘੰਟੇ ਪੈਂਦੇ, ਤੁਹਾਡੇ ਸੈਲਰੀ ਪੈਂਦੀ, ਉਹ ਵੀ ਇਹਦੇ ਹਿਸਾਬ ਨਾਲ ਪੈਂਦੀ?
ਹਾਂ, ਉਹ ਵੀ ਇਹਦੇ ਆ। ਤੇ ਦੂਜੀ ਗੱਲ ਹੈ, ਜਦੋਂ ਆਪਾਂ ਰੁਕਣਾ ਉਦੋਂ ਆਫ ਪਾ ਕੇ ਚਾਹੇ ਤੁਸੀਂ ਬ੍ਰੇਕ ਪਾ ਸਕਦੇ ਆ, ਚਾਹੇ SB ਪਾ ਕੇ ਸਲੀਪਰ ਪਾ ਸਕਦੇ ਆ।
ਅੱਛਾ, ਇਹ ਹੈ ਲੌਕ ਬੁੱਕ।